ਤੁਸੀਂ ਸਾਰੇ ਦੇਖ ਰਹੇ ਹੋ ਆਪ ਕੀ ਨਿਊਜ਼। ਆਪ ਕੇ ਨਿਊਜ਼ ਵਿੱਚ ਆਪ ਸਭ ਦਾ ਸਵਾਗਤ ਹੈ ਜੀ। ਫੌਜੀ ਦੀ ਪਤਨੀ ਨੇ ਲਾਏ ਆਪ ਆਗੂ ਤੇ ਨਜਾਇਜ਼ ਕਬਜ਼ਾ ਕਰਨ ਅਤੇ ਧਮਕੀਆਂ ਦੇਣ ਦੇ ਦੋਸ਼। ਆਪ ਆਗੂ ਨੇ ਘਰ 'ਚ ਇਕੱਲੀ ਦੇਖ ਦਸ ਪੰਦਰਾਂ ਵਿਅਕਤੀ ਨਾਲ ਲੈ ਪਾਇਆ ਭੜਥੂ - ਪੀੜਤ ਔਰਤ। ਆਪ ਆਗੂ ਨੇ ਦੋਸ਼ ਨਕਾਰੇ, ਕਿਹਾ ਅਦਾਲਤ ਦੇ ਹੁਕਮਾਂ ਤੇ ਪੁਲਿਸ ਦੀ ਹਾਜ਼ਰੀ 'ਚ ਸ਼ੁਰੂ ਹੋਈ ਉਸਾਰੀ। ਹਲਕਾ ਖਡੂਰ ਸਾਹਿਬ ਦੇ ਅਧੀਨ ਆਉਂਦੇ ਪਿੰਡ ਸਾਹਬਾਜਪੁਰ ਦੀ ਰਹਿਣ ਵਾਲੀ ਰਜਵੰਤ ਕੌਰ ਪਤਨੀ ਜਤਿੰਦਰ ਸਿੰਘ ਫੌਜੀ ਦੀ ਘਰਵਾਲੀ ਨੇ ਪਿੰਡ ਦੇ ਹੀ ਰਹਿਣ ਵਾਲੇ ਆਪ ਆਗੂ ਜਸਵੰਤ ਸਿੰਘ ਤੇ ਦਸ ਤੋਂ ਪੰਦਰਾਂ ਵਿਅਕਤੀ ਨਾਲ ਲਿਆ ਉਹਨਾਂ ਘਰ ਵਿੱਚ ਕੁਝ ਥਾਂ ਤੇ ਨਜਾਇਜ਼ ਕਬਜ਼ਾ ਕਰਨ ਦੇ ਕਥਿਤ ਤੌਰ ਤੇ ਦੋਸ਼ ਲਗਾਏ ਹਨ। ਪੀੜਤ ਔਰਤ ਦੇ ਸਹੁਰਾ ਬੂਟਾ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਹਨਾਂ ਦੀ ਘਰੇਲੂ ਜਗ੍ਹਾ ਉੱਪਰ ਪਿੰਡ ਦੇ ਹੀ ਰਹਿਣ ਵਾਲਾ ਜਸਵੰਤ ਸਿੰਘ ਨਜਾਇਜ਼ ਉਸਾਰੀ ਕਰਕੇ ਕਬਜ਼ਾ ਕਰ ਰਿਹਾ ਹੈ, ਜਿਸ ਸਬੰਧੀ ਉਹਨਾਂ ਵੱਲੋਂ ਦਰਖਾਸਤ ਵੀ ਦਿੱਤੀ ਹੋਈ ਹੈ। ਉਕਤ ਪਰਿਵਾਰ ਨੇ ਇਨਸਾਫ ਦੀ ਮੰਗ ਕੀਤੀ ਹੈ। ਉਧਰ ਜਦ ਇਸ ਸਬੰਧੀ ਦੂਜੀ ਧਿਰ ਦੇ ਜਸਵੰਤ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਆਪਣੇ ਤੇ ਲੱਗੇ ਦੋਸ਼ਾਂ ਨੂੰ ਨਕਾਰਦੇ ਹੋਏ ਕਿਹਾ ਕਿ ਉਹਨਾਂ ਨੂੰ ਮਾਨਯੋਗ ਅਦਾਲਤ ਵੱਲੋਂ ਉਸਾਰੀ ਕਰਨ ਦੇ ਆਰਡਰ ਮਿਲੇ ਹਨ ਅਤੇ ਪੁਲਿਸ ਦੀ ਹਾਜ਼ਰੀ ਵਿੱਚ ਹੀ ਉਸਾਰੀ ਸ਼ੁਰੂ ਕੀਤੀ ਗਈ ਹੈ। ਉਧਰ ਇਸ ਸਬੰਧੀ ਜਦੋਂ ਚੌਂਕੀ ਮਾਨੋਚਾਹਲ ਦੇ ਇੰਚਾਰਜ ਸਲਵਿੰਦਰ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਅਦਾਲਤ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਉਸਾਰੀ ਸ਼ੁਰੂ ਕਰਵਾਈ ਗਈ ਹੈ। ਹੋਰ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਅਤੇ ਵੀਡੀਓਜ਼ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਜੀ।
ਕੀ ਨਾਂ ਹੈ ਤੁਹਾਡਾ?
ਰਜਵੰਤ ਕੌਰ।
ਪਿੰਡ ਕਿਹੜਾ ਜੀ?
ਪਿੰਡ ਸਬਾਜਪੁਰ।
ਤੇ ਜਿਹੜਾ ਥਾਂ ਵਲ ਡਿਆ, ਕੀ ਗੱਲ ਹੋਈ ਹੈ?
ਕੋਈ ਥਾਂ ਸਾਡਾ ਇਹ ਸਾਡੇ ਗੁਆਂਢੀ ਜ਼ਬਰਦਸਤੀ, ਮੈਂ ਮਤਲਬ ਇਕੱਲੀ ਸੀ, ਸਾਡੇ ਘਰ ਵਿੱਚ ਕੋਈ ਬੰਦਾ ਨਹੀਂ। ਮੈਂ ਇਹਨਾਂ ਨੂੰ ਰੋਕਿਆ ਵੀ ਵੀ ਜਦੋਂ ਕੋਈ ਬੰਦਾ ਆਏਗਾ ਫਿਰ ਆਣ ਕੇ ਗੱਲਬਾਤ ਕਰਿਓ, ਇਹਦੇ ਬਾਰੇ ਮੈਨੂੰ ਕੁਛ ਨਹੀਂ ਪਤਾ। ਅਤੇ ਜ਼ਬਰਦਸਤੀ ਪੁਲਿਸ ਵਾਲਿਆਂ ਤੋਂ ਦਬਕੇ ਦੁਬਕੇ ਮਰਵਾ ਕੇ ਥਾਂ ਮਲਣ ਲੱਗ ਗਏ।
ਤੇ ਪੁਲਿਸ ਵਾਲੇ ਆਏ ਸੀ ਤੁਹਾਨੂੰ?
ਹਾਂਜੀ ਹਾਂਜੀ, ਪੁਲਿਸ ਵਾਲੇ ਆਏ ਸੀ, ਲਾਗੇ ਖੜ੍ਹ ਕੇ ਉਹਨਾਂ ਨੇ ਕਿਹਾ, ਮੈਂ ਕਿਹਾ ਨਿਸ਼ਾਨੀ ਲਾ ਜਾਓ, ਜਦੋਂ ਕੋਈ ਬੰਦਾ ਆਏਗਾ ਲਾਗੇ ਆਣ ਕੇ ਤੁਹਾਡੇ ਨਾਲ ਬੁਲਵਾਏਗਾ ਅਤੇ ਹਜੇ ਵੱਧ ਘੱਟ ਤੁਸੀਂ ਬੋਲਣ ਦੀ ਜ਼ਰੂਰਤ ਨਹੀਂ। ਉਹ ਕਹਿੰਦੇ ਵੀ ਇਹ ਸਰਕਾਰੀ ਕੰਮ ਇਹ ਆ ਵੀ ਇਹ ਤੁਹਾਡੇ ਥਾਂ ਵਲਿਆ ਹੀ ਜਾਣਾ।
ਤੇ ਤੁਹਾਡੇ ਘਰ ਦੇ ਕਰਦੇ ਆ?
ਮੇਰੇ ਹਸਬੈਂਡ ਆਰਮੀ 'ਚ ਹੈ ਜੀ। ਮੈਂ ਇਕੱਲੇ ਰਹਿੰਦੀ, ਮੇਰੇ ਪੇਕਿਆਂ ਤੋਂ ਮੰਮੀ ਰਹਿੰਦੇ ਨੇ ਮੇਰੇ ਕੋਲ, ਮੈਂ ਇਕੱਲੀ ਰਹਿੰਦੀ, ਮੇਰੇ ਸੱਸ ਸਹੁਰਾ ਅਲੱਗ ਰਹਿੰਦੇ ਨੇ।
ਕਿੰਨੇ ਕੁ ਲੋਕ ਜਿਹੜਾ ਥਾਂ ਵਲਣ ਡਿਆ ਸੀ?
ਹੈਗੇ ਸੀ ਦਸ ਬਾਰਾਂ ਪੁਲਿਸ ਵਾਲੇ ਸੀ ਅਤੇ ਪਿੰਡ ਦੇ ਆਂਢੀ ਗੁਆਂਢੀ ਕਾਫੀ ਜਾਣੇ ਸੀ ਅਤੇ ਮੈਂ ਇਕੱਲੀ ਸੀ, ਕੋਈ ਨਹੀਂ ਹੋਰ ਘਰੇ ਸੀ।
ਤੇ ਤੁਹਾਡਾ ਥਾਂ ਤੁਹਾਡਾ ਏ?
ਹਾਂਜੀ ਹਾਂਜੀ ਭਾਜੀ, ਸਾਡਾ ਮੱਥਾ ਲੱਗਦਾ, ਉਹਨਾਂ ਦੇ ਬੈਕ ਸਾਈਡ ਘਰ ਏ। ਇੱਥੋਂ ਆਸ-ਪਾਸ ਕਿਸੇ ਨੂੰ ਵੀ ਪੁੱਛਿਆ ਜਾ ਸਕਦਾ, ਉਹਨਾਂ ਦਾ ਘਰ ਇਹਦੇ ਨਾਲ ਜਗ੍ਹਾ ਨਾਲ ਕੋਈ ਲਿੰਕ ਨਹੀਂ।
ਕੀ ਨਾਂ ਜੇ ਅੰਕਲ ਜੀ?
ਬੂ- ਮੇਰਾ ਨਾਂ ਜੀ ਬੂਟਾ ਸਿੰਘ, ਪਿੰਡ ਦਾ ਮੌਜੂਦਾ ਚੌਂਕੀਦਾਰ ਆ।
ਕਿਹੜਾ ਪਿੰਡ ਜੇ?
ਇਹੋ ਹੀ ਸਾਹਬਾਜਪੁਰ, ਤਹਿਸੀਲ ਤਰਨਤਾਰਨ, ਜ਼ਿਲ੍ਹਾ ਤਰਨਤਾਰਨ।
ਤਹਿਸੀਲ ਕਿਹੜੀ ਆ? ਤੇ ਕੀ ਗੱਲ ਆ ਜਿਹੜੀ ਤੁਸੀਂ ਥਾਂ ਦਾ ਕਹਿਣ ਡਏ ਜੇ?
ਥਾਂ ਜੀ ਸਾਡਾ ਲਾਲ ਲਕੀਰੋਂ ਅੰਦਰ ਆ ਜੀ, ਤੇ ਇਹ ਝੂਠੇ ਸੱਚੇ ਦਾ ਗਵਾਹ ਖੜੇ ਕਰਕੇ ਇਹਨੇ ਆਪਦੇ ਇੱਥੋਂ ਇੱਕ ਹੱਕ 'ਚ ਕਰਾਇਆ ਤੇ ਅਸੀਂ ਫੇਰ ਆਵੇ ਜਿੱਤੇ ਆ, ਤੇ ਫੇਰ ਇਹਨੇ ਅਦਾਲਤ 'ਚ ਪਾਤਾ ਮੈਨੂੰ ਕਬਜ਼ਾ ਦਵਾਓ।
ਤੇ ਇਸ ਸੰਬੰਧੀ ਤੁਸੀਂ ਦਰਖਾਸਤ ਦਿੱਤੀ ਕਿਤੇ?
ਇਹ ਸੰਬੰਧੀ ਮੈਂ ਦਰਖਾਸਤਾਂ ਹਾਈ ਕੋਰਟ ਤੱਕ ਮੈਂ ਗਿਆ ਜੀ।
ਥਾਣੇ ਕੋਈ ਦਰਖਾਸਤ ਦਿੱਤੀ ਆ?
ਥਾਣੇ ਵੀ ਦਰਖਾਸਤਾਂ ਦਿੱਤੀਆਂ ਜੀ, ਛਤਰ ਵੀ ਦਿੱਤੀ ਆ, ਵੀਡੀਓ ਦੇ ਵੀ ਦਿੱਤੀ ਆ, ਡੀਸੀ ਸਾਹਿਬ ਦੇ ਵੀ ਦਿੱਤੀ ਆ, ਤਿੰਨੀ ਥਾਈਂ ਦਿੱਤੀਆਂ।
ਤੇ ਹੂੰ ਤੇ ਹੁਣ ਅੱਜ ਕੀ ਗੱਲ ਹੋਈ, ਥਾਂ ਵਲਣ ਡਏ, ਕੀ ਗੱਲ ਹੋਇਆ?
ਥਾਂ ਪੁਲਿਸ ਲਿਆ ਕੇ ਵਲਣ ਡਿਆ ਜੀ। ਮੈਂ ਤੇ ਘਰੇ ਨਹੀਂ ਹਾਂ ਜੀ, ਮੈਂ ਚੰਡੀਗੜ੍ਹੋਂ ਹਾਈ ਕੋਰਟੋਂ ਅ- ਆਇਆ ਵਾਂ।
ਹੂੰ
ਆ ਮੇਰੇ ਅ, ਉੱਥੋਂ ਦਾ ਪਾਸ ਵੀ ਆ ਜੀ ਮੇਰੇ ਕੋਲ।
ਤੇ ਕੌਣ ਲੋਕ ਆ ਜਿਹੜੇ ਥਾਂ ਵਲਣ ਡਏ ਆ?
ਉਹ ਜੀ ਉਹ ਦੂਜੀ ਗਲੀ ਚੋਂ ਆਣ ਕੇ ਵਲਣ ਡਿਆ ਜੋ, ਉਹਦੀ ਗਲੀ ਵੀ ਵੇਖ ਲਓ ਕਿੱਥੇ ਉਹਦਾ ਥਾਂ ਬਣਦਾ ਤੇ ਕਿੱਥੇ ਆਣ ਕੇ ਵਲਣ ਡਿਆ ਜੀ।
ਕੀ ਨਾਂ ਕੀ ਆ ਉਹਦਾ?
ਜਸਵੰਤ ਸਿੰਘ।
ਕਿੰਨੇ ਲੋਕ ਆ ਜਿਹੜੇ ਥਾਂ ਵਲਣ ਡਏ ਆ?
ਦਸ ਬਾਰਾਂ ਵਲਣ ਡਿਆ ਜੀ, ਵੇਖ ਲਓ ਤੁਹਾਡੇ ਸਾਹਮਣੇ ਹੀ।
ਕੀ ਮੰਗ ਕਰਦੇ ਜੀ ਹੁਣ?
ਮੰਗ ਜੀ, ਮੈਂ ਇਕੱਲਾ ਕਰਾਂ ਦਾ ਪੁੱਤ ਮੇਰਾ ਫੌਜ 'ਚ ਆ, ਆਰਮੀ 'ਚ ਆ, ਤੇ ਮੈਂ ਇਕੱਲਾ ਕਰਾਂ ਹੈਗਾ, ਮੇਰਾ ਕੋਈ ਪਰਿਵਾਰ ਚੋਂ ਮੈਂਬਰ ਕੋਈ ਮੇਰੇ ਨਾਲ ਨਹੀਂ ਆ। ਇਹ ਹਥਿਆਰਾਂ ਨਾਲ ਲੈਸ ਹੋ ਕੇ ਤੇ ਆਣ ਕੇ ਕਬਜ਼ਾ ਕਰਨ ਦਾ ਆ ਜ਼ਬਰਦਸਤੀ। ਅੱਜ ਸਵੇਰੇ ਸਵੇਰ ਮੈਂ ਹਾਈ ਕੋਰਟੋਂ ਆਇਆ ਜੀ, ਕੱਲ੍ਹ ਪਰਸੋਂ ਦਾ ਮੈਂ ਹਾਈ ਕੋਰਟ ਗਿਆ ਜੀ, ਹਾਈ ਕੋਰਟ ਦਾ ਵੀ ਮੇਰੇ ਕੋਲ ਪਾਸ ਆ, ਵੇਖ ਲਓ।
ਹੁਣ ਮੰਗ ਕੀ ਆ ਤੁਹਾਡੀ?
ਮੰਗ ਜੀ ਸਾਡੇ ਨਾਲ ਹੱਕ ਅ, ਰਸੀ ਹੋਣੀ ਚਾਹੀਦੀ ਆ। ਇਹ ਆਮ ਆਦਮੀ ਪਾਰਟੀ ਵੀ ਸਾਡੇ ਨਾਲ ਧੱਕਾ ਕਰਾਉਂਦੀ ਹੈ। ਆਮ ਆਦਮੀ ਪਾਰਟੀ ਦਾ ਬੰਦਾ ਅਸੀਂ ਆ ਜੀ, ਸਾਂਝੇ ਬੰਦੇ ਅਸੀਂ ਆ। ਇਹ ਪਿੰਡ ਦੇ ਮੌਜੂਦਾ ਚੌਂਕੀਦਾਰ, ਪਹਿਲੋਂ ਸਾਡਾ ਡੈਡੀ ਵੀ ਚੌਂਕੀਦਾਰ ਰਿਹਾ, ਹੁਣ ਅਸੀਂ ਮੌਜੂਦਾ ਚੌਂਕੀ।
ਇਹ ਤੁਸੀਂ ਕੀ ਆਂਦੇ ਥਾਂ ਤੁਹਾਡਾ ਸੀ ਇਹ?
ਥਾਂ ਜੀ ਜੱਦੀ ਪੁਰਸੀ ਸਾਡਾ ਥਾਂ ਆ ਜੀ। ਉੱਨੀ ਸੌ ਚੁਰਾਸੀ ਦੇ ਵਿੱਚ ਅਲੋਟਮੈਂਟ ਹੋਈਆਂ, ਅਲੋਟਮੈਂਟਾਂ ਵੀ ਸਾਡੇ ਕੋਲ ਆ, ਸਾਰਾ ਕੁਝ ਸਾਡੇ ਕੋਲ ਆ ਜੀ।
ਹਾਂਜੀ ਵੀਰ ਜੀ, ਤੁਹਾਡੇ ਪਿੰਡ ਦਾ ਜਿਹੜਾ ਬੂਟਾ ਸਿੰਘ ਆ ਰਹਿਣ ਵਾਲਾ, ਉਹਨੇ ਤੁਹਾਡੇ ਤੇ ਦੋਸ਼ ਲਗਾਏ ਕਿ ਉਹ ਥਾਂ ਮੇਰਾ ਤੇ ਤੁਸੀਂ ਨਜਾਇਜ਼ ਕਬਜ਼ਾ ਕਰਨ ਡਏ ਜੇ ਬੰਦੇ ਲਿਆਣ ਕੇ, ਕੀ ਕਹਿਣਾ ਚਾਹੁੰਦੇ ਜੀ?
ਨਹੀਂ ਜੀ, ਮੈਂ ਕੋਈ ਨਜਾਇਜ਼ ਨਹੀਂ। ਮੈਂ ਦੋ ਹਜ਼ਾਰ ਦਸ ਦਾ ਕੇਸ ਲਾਇਆ, ਲੋਅਰ ਕੋਰਟ ਚੋਂ ਮੈਂ ਜਿੱਤਿਆ ਜੀ।
ਹੂੰ
ਸੈਸ਼ਨ ਕੋਰਟ ਚੋਂ ਮੁੜ ਕੇ ਇਹਨਾਂ ਲਾਇਆ, ਉਹਦੇ ਚੋਂ ਮੈਂ ਜਿੱਤ ਗਿਆ। ਇਹਨਾਂ ਦਾ ਤਹਿਸੀਲੇ ਕੋਈ ਰਿਕਾਰਡ ਨਹੀਂ ਹੈਗਾ। ਇਹਦਾ ਪਿਓ ਚੌਂਕੀਦਾਰ ਸੀ ਤੇ ਜਾਲੀ ਇਹਨੇ ਵੀ ਮਤਲਬ ਕਿ ਤਿੰਨਾਂ ਮਰਲਿਆਂ ਦੀ ਜਿਹੜੀ ਰਜਿਸਟਰੀ ਬਣਾਈ ਸੀ, ਉਹਦੇ ਆਧਾਰ ਤੇ ਇਹ ਹਾਰ ਚੁੱਕਿਆ।
ਹੂੰ
ਹੁਣ ਮੈਂ ਪਾਇਆ ਸੀ ਪੁਲਿਸ ਪ੍ਰੋਟੈਕਸ਼ਨ ਦਾ ਵੀ ਮੈਨੂੰ ਕਬਜ਼ਾ ਕਰਾਇਆ ਜਾਵੇ।
ਹੂੰ
ਹੁਣ ਪੁਲਿਸ ਆਈ ਆ, ਮਤਲਬ ਕਿ ਕੋਰਟ ਵੱਲੋਂ ਕੋਰਟ ਦੇ ਮੁਲਾਜ਼ਮ ਆਏ ਆ, ਉਹ ਕਬਜ਼ਾ ਕਰਾ ਕੇ ਗਏ ਆ।
ਹੂੰ ਅੱਛਾ, ਇਹ ਇੱਕ ਨਾ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਉਹ ਜਨਾਨੀ ਨਾ ਕਹਿੰਦੀ ਕਿ ਮੈਂ ਘਰੇ ਇਕੱਲੀ ਰਹਿੰਦੀ ਹਾਂ, ਮੇਰਾ ਘਰ ਦਾ ਫੌਜ 'ਚ ਆ, ਤੇ ਮਗਰੋਂ ਮੈਨੂੰ ਬੰਦੇ ਲਿਆਣਗੇ ਧਮਕਾਇਆ, ਤੇ ਮੈਂ ਕਿਹਾ ਕਿ ਜੇ ਤੁਹਾਨੂੰ ਹੈਗੀ ਆ ਤੇ ਜਦੋਂ ਬੰਦੇ ਆਉਣਗੇ ਤੇ ਉਦੋਂ ਤੁਸੀਂ ਆਣ ਕੇ ਮਿੰਨਤੀ ਕਰ ਲਿਓ ਜੇ ਆਪਦੀ।
ਹੂੰ ਨਾ, ਬਿਲਕੁਲ ਨਹੀਂ ਜੀ। ਉਹ ਸਾਡੇ, ਚਲੋ ਮੇਰੀ ਭਰਜਾਈ ਵੀ ਲੱਗਦੀ ਆ, ਮੇਰੇ ਬੱਚਿਆਂ ਵਰਗੀ ਉਹ, ਇੱਥੇ ਵੀ ਉਹ ਵੀਡੀਓ ਕਰਦੀ, ਮੈਂ ਕਿਹਾ ਪੁੱਤ ਜੀ ਤੁਸੀਂ ਇੱਕ ਸਾਈਡ ਤੇ ਹੋ ਕੇ ਬਣਾ ਲਓ, ਕਿਉਂਕਿ ਸਾਡੇ ਬੱਚਿਆਂ ਵਰਗੀ ਉਹ ਬੱਚੀ ਆ।
ਹੂੰ ਹੂੰ
ਅਸੀਂ ਕਿਉਂ ਉਹਨੂੰ ਇੱਥੇ ਵੇਖੋ ਜਦੋਂ ਢਿੱਲੀ ਹੋ ਗਈ ਤੇ ਆਂਢੀ ਗੁਆਂਢੀ ਹੀ ਹੁੰਦਾ ਵਾ ਮਤਲਬ ਇਸ ਚੀਜ਼ ਦਾ।
ਹੁਣ ਤੁਹਾਡੇ ਕੋਲ ਉਹਦਾ ਕੋਈ ਜਗ੍ਹਾ ਦਾ ਹੈਗਾ ਜਿਹੜੇ ਤੁਸੀਂ ਵੰਡ ਡਏ ਜੇ ਕਾਗਜ਼ ਪੱਤਰ?
ਹਾਂਜੀ ਬਿਲਕੁਲ ਜੀ ਬਿਲਕੁਲ, ਆਹ ਕੋਰਟ ਦੇ ਕਾਗਜ਼ ਆਹ ਮੇਰੀ ਸਨ ਛਿਆਸੀ ਦੀ ਜਿਹੜੀ ਰਜਿਸਟਰੀ ਹੈ ਜੀ।
ਹੂੰ ਕਿਹਦੇ ਨਾਂ ਦੇ ਆ ਇਹ?
ਇਹ ਸਰਦਾਰ ਵਰਿਆਮ ਸਿੰਘ ਮੇਰੇ ਪਾਪਾ ਜੀ ਦੇ ਨਾਂ ਤੇ ਫੌਜੀ ਸੀਗੇ। ਉਹਨਾਂ ਦੇ
ਇੱਕ ਇੱਕ ਉਹ ਵੀ ਵਿਖਾ ਰਹੇ ਆ ਉਹ।
ਉਹਨਾਂ ਦਾ ਰਿਕਾਰਡ ਨਹੀਂ ਨਿਕਲਿਆ। ਉਹ ਉਹ ਚੌਂਕੀਦਾਰ ਸੀਗਾ, ਉਹਦਾ ਪਿਓ, ਉਹਨੇ ਜਾਲੀ ਬਣਾਈ ਸੀ ਤਹਿਸੀਲ ਦੇ ਵਿੱਚ, ਉਹਨਾਂ ਦਾ ਰਿਕਾਰਡ ਕੋਈ ਨਹੀਂ ਨਿਕਲਿਆ। ਇਸ ਆਧਾਰ ਤੇ ਉਹ ਹਾਰ ਚੁੱਕੇ ਆ ਦੋ ਕੋਰਟਾਂ ਚੋਂ, ਲੋਅਰ ਕੋਰਟ ਚੋਂ, ਸੈਸ਼ਨ ਕੋਰਟ ਚੋਂ।
ਹੂੰ ਹੁਣ ਪੁਲਿਸ ਦੀ ਹਾਜ਼ਰੀ 'ਚ ਤੁਸੀਂ ਕੰਮ ਸ਼ੁਰੂ ਕੀਤਾ?
ਹਾਂ ਬਿਲਕੁਲ ਜੀ, ਪੁਲਿਸ ਆਈ ਆ, ਬਕਾਇਦਾ ਕੋਰਟ ਦੇ ਮੁਲਾਜ਼ਮ ਆਏ ਆ, ਉਹਨਾਂ ਦੀ ਹਾਜ਼ਰੀ ਦੇ ਵਿੱਚ ਮਤਲਬ ਕਿ ਜਿਹੜਾ ਉਹ ਕਬਜ਼ਾ ਕਰਾ ਗਏ ਆ, ਜੋ ਗਵਾਹੀਆਂ ਬੰਦਿਆਂ ਦੀਆਂ ਪਵਾ ਕੇ ਗਏ।
ਇੱਕ ਨਾ ਸਰ, ਸਬਾਜਪੁਰ ਦੇ ਰਹਿਣ ਵਾਲੇ ਬੂਟਾ ਸਿੰਘ ਨੇ ਨਾ ਦੋਸ਼ ਲਗਾਏ ਆ ਕਿ ਜਿਹੜਾ ਜਸਵੰਤ ਸਿੰਘ ਉਹਦੇ ਘਰ 'ਚ ਨਜਾਇਜ਼ ਕਬਜ਼ਾ ਕਰ ਰਿਹਾ, ਤੇ ਕੀ ਸਰ ਮੈਟਰ ਆ ਉਹ?
ਇਹ ਨਾ ਕੋਰਟ ਦਾ ਮੈਟਰ ਸੀਗੀ, ਅਦਾਲਤ ਹੈਗੀ ਤਨਵੀਰ ਸਿੰਘ ਮਾਧਵ ਸਿਵਲ ਜੱਜ, ਉਹਨਾਂ ਵੱਲੋਂ ਇੱਕ ਆਰਡਰ ਜਾਰੀ ਹੋਏ ਸੀ। ਅੱਜ ਉੱਥੋਂ ਅੱਜ ਵਾਰੰਟ ਅਫਸਰ ਆਏ ਸੀਗੇ
ਹੂੰ
ਸੰਜੀਵ ਕੁਮਾਰ ਜੀ ਬੈਲਹੋ, ਉਹ ਆਏ ਸੀ, ਨਾਲ ਆਰਡਰ ਲੈ ਕੇ ਆਏ ਸੀ, ਨਾਲ ਉਹਨਾਂ ਨੇ ਮਿੰਤੀ ਕਰਾ ਕੇ ਤੇ ਉਹ ਕੰਧ ਕਰਾਈ।
ਹੂੰ
ਸਾਡੇ ਤੋਂ ਸਿਕਿਉਰਿਟੀ ਪੁਲਿਸ ਉਹਦੀ ਸਿਕਿਉਰਿਟੀ ਪ੍ਰੋਵਾਈਡ ਕੀਤੀ ਗਈ ਵੀ ਉੱਥੇ ਕੋਈ ਲੜਾਈ ਝਗੜਾ ਨਾ ਹੋ ਸਕੇ।
ਹੂੰ
ਉਹਨਾਂ ਨੇ ਉਹ ਮਿੰਤੀ ਕਰਾ ਕੇ ਤੇ ਉਹਨਾਂ ਦੀ ਕੰਧ ਕਰਾਤੀ ਹੋਈ।
ਇੱਕ ਨਾ ਸਰ ਰਜਵੰਤ ਕੌਰ ਆ, ਬੂਟਾ ਸਿੰਘ ਦੀ ਨੂੰਹ ਆ, ਉਹ ਕਹਿੰਦੀ ਕਿ ਮੈਂ ਘਰ 'ਚ ਇਕੱਲੀ ਰਹਿੰਦੀ ਆ, ਮੇਰੇ ਜਿਹੜਾ ਘਰ ਦਾ ਵਾ ਉਹ ਫੌਜ 'ਚ ਰਹਿੰਦਾ ਵਾ, ਤੇ ਜਿਹੜਾ ਜਸਵੰਤ ਸਿੰਘ ਆ ਮੈਂ ਉਦੋਂ ਘਰ 'ਚ ਇਕੱਲੀ ਆ ਤੇ ਦਸ ਪੰਦਰਾਂ ਵਿਅਕਤੀ ਨਾਲ ਲਿਆਣ ਕੇ ਤੇ ਰੌਲਾ ਰੱਪਾ ਪਾਇਆ ਉਹਨੇ ਤੇ ਜਿਹੜੀ ਆ ਉਹ ਗਲਤ ਸ਼ਬਦਾਵਲੀ ਦੀ ਵਰਤੋਂ ਕੀਤੀ ਆ।
ਹਾਂਜੀ ਜੀ ਜੀ। ਨਹੀਂ, ਉਹ ਤਾਂ ਉਹਨਾਂ ਨੇ ਵਾਰੰਟ ਅਫਸਰ ਨੇ ਜਾ ਕੇ ਉਹਨਾਂ ਨੂੰ ਪੁੱਛਿਆ ਸੀ ਘਰ ਵੀ ਤੁਹਾਡੇ ਤੁਹਾਡੇ ਹਸਬੈਂਡ ਜਾਂ ਸਹੁਰਾ ਸਾਹਿਬ ਹੈਗੇ, ਉਹਨੂੰ ਬੁਲਾ ਲਓ, ਬੂਟਾ ਸਿੰਘ ਚੌਂਕੀਦਾਰ ਨੂੰ।
ਹੂੰ
ਉਹਨਾਂ ਬਾਰ-ਬਾਰ ਫੋਨ ਕੀਤਾ, ਉਹ ਨਹੀਂ ਆਏ। ਹੋਰ ਵੀ ਪ- ਪੰਜ ਸੱਤ ਮੋਹਤਬਾਰ ਬੰਦੇ ਸੱਦ ਕੇ ਉਹਨਾਂ ਨੇ ਦਸਤਖਤ ਕਰਾਏ ਹੈਗੇ, ਉਹ ਆਪਣੀ ਰਿਪੋਰਟ ਦੇ ਵਿੱਚ ਦੱਸ ਦੇਣਗੇ।
ਇੱਕ ਬੂਟਾ ਸਿੰਘ ਵੱਲੋਂ ਕਿਹਾ ਜਾ ਰਿਹਾ ਕਿ ਉਹਦੇ ਕੋਲ ਵੀ ਅਦਾਲਤ ਦਾ ਜਿਹੜਾ ਵਾ ਉਹ ਹੈਗੇ ਆਰਡਰ ਕਿ ਜਿਹੜਾ ਉਹਦੇ ਹੱਕ 'ਚ ਹੋਇਆ ਵਾ।
ਜਿਹੜੇ ਵਾਰੰਟ ਅਫਸਰ ਆਏ ਸੀਗੇ ਨਾਲ, ਉਹਨਾਂ ਨੇ ਉਹਨਾਂ ਨੂੰ ਬਾਰ-ਬਾਰ ਪੁੱਛਿਆ ਸੀ ਜੇ ਤੁਹਾਡੇ ਕੋਲ ਸਟੇ ਹੈਗਾ, ਕੋਈ ਸਟੇ ਹੈਗਾ, ਸਟੇ ਦਿਖਾ ਦਿਓ ਜਾਂ ਕੋਈ ਅਦਾਲਤ ਦੇ ਆਰਡਰ ਹੋਏ ਉਹ ਦਿਖਾ ਦਿਓ ਤੇ ਅਸੀਂ ਵਾਪਸ ਚੱਲ ਜਾਂਦੇ ਹਾਂ। ਪਰ ਉਹਨਾਂ ਨੇ ਕੋਈ ਵੀ ਉਹਨਾਂ ਨੂੰ ਕੋਈ ਸਟੇ ਆਰਡਰ ਜਾਂ ਹੋਰ ਕੋਈ ਪੇਸ਼ ਨਹੀਂ ਕਰ ਸਕੇ।